ਕਦੇ ਆਪਾਂ ਦਾਅਵਾ ਕਰਦੇ ਸੀਗੇ ਜਿਹੜੀ ਐਜੂਕੇਸ਼ਨ ਓਵਰਆਲ ਡਿਵੈਲਪਮੈਂਟ ਹੁੰਦੀ ਹੈ ਜਦ ਸਿੱਖਿਆ ਦੀ, ਲੇਕਿਨ ਅੱਜ ਉਹ ਚੀਜ਼ ਨਿਕਲ ਚੁੱਕੀ ਹੈ, ਕਿਉਂਕਿ ਸਿੱਖਿਆ ਦੇ ਵਿੱਚ ਓਵਰਆਲ ਜਿਹੜੀ ਤੁਹਾਡਾ ਸਰਵਪੱਖੀ ਵਿਕਾਸ ਹੈ, ਉਹ ਇਸ ਚੀਜ਼ ਦੇ ਉੱਤੇ ਜੁੜਿਆ ਹੋਇਆ ਸੀ ਵੀ ਜਦੋਂ ਆਪਾਂ ਸਿੱਖਿਆ, ਜਦੋਂ ਸਕੂਲ ਜਾਣਾ ਜਾਂ ਕਾਲਜ ਜਾਣਾ, ਤਾਂ ਬਹੁਤ ਜ਼ਿਆਦਾ ਐਕਟੀਵਿਟੀਆਂ ਆਪਾਂ ਨੂੰ ਸਕੂਲ ਟਾਈਮ ਤੇ ਹੁੰਦੀਆਂ ਸੀ।
ਉਹਦੇ ਵਾਸਤੇ।
ਸਾਡੇ ਟਾਈਮ ਤਾਂ ਬਹੁਤ ਜ਼ਿਆਦਾ ਹੁੰਦੀਆਂ ਰਹੀਆਂ। ਤਾਂ ਉਹ ਉੱਥੇ ਮਾਨਸਿਕ ਵਿਕਾਸ, ਸਰੀਰਕ ਵਿਕਾਸ, ਸਮਾਜਿਕ ਵਿਕਾਸ, ਬੌਧਿਕ ਵਿਕਾਸ ਦੀ ਉਹ ਜਿਹੜੀ ਗੱਲ ਜੀ ਹੈ, ਕਿਤੇ ਨਾ ਕਿਤੇ ਜਸਟਿਸ ਹੁੰਦੀ ਸੀ। ਪਰ ਜਿਹੜਾ ਅੱਜ ਦਾ ਦੌਰ ਚੱਲ ਰਿਹਾ, ਉਹ ਜਿਹੜੀ ਅੱਜ ਦੀ ਐਜੂਕੇਸ਼ਨ ਹੈ, ਜਿਹੜੀ ਅੱਜ ਦੀ ਸਿੱਖਿਆ, ਉਹ ਇਕੱਲਾ ਇੱਕ ਬਸ ਕਿਤਾਬੀ ਦੌੜ ਜਿਹੀ ਰਹਿ ਗਈ ਹੈ। ਤੁਸੀਂ ਚੰਡੀਗੜ੍ਹ ਦੀ ਗੱਲ ਕਰਦੇ ਹੋ ਵੀ ਚੰਡੀਗੜ੍ਹ ਸਭ ਤੋਂ ਜ਼ਿਆਦਾ ਆਪਾਂ ਸੋਚਦੇ ਹਾਂ ਕਿ ਟ੍ਰੈਫਿਕ ਦੇ ਮਾਮਲੇ 'ਚ ਸ਼ਾਇਦ ਡਿਸਿਪਲਿਨ ਸਿਟੀ ਹੈ। ਚੰਡੀਗੜ੍ਹ 'ਚ ਵੀ ਤੁਸੀਂ ਦੇਖੋਗੇ ਤੇਤੀ ਪਰਸੈਂਟ ਲੋਕ ਸਲਿੱਪ ਨੂੰ ਮੱਲੀ ਖੜੇ ਹੁੰਦੇ ਨੇ।
ਹੂੰ ਮੱਲੀ ਖੜੇ ਜੀ।
ਵੀ ਉਹ ਤੇਤੀ ਪਰਸੈਂਟ ਟ੍ਰੈਫਿਕ ਜਿਹੜੀ ਆ, ਉਹ ਸਲਿੱਪ ਤੇ ਲੰਘਣ ਵਾਲੇ ਵਿਚਾਰਿਆਂ ਨੂੰ ਜਾਮ ਕੀਤਾ ਹੁੰਦਾ ਕਿਸੇ ਇੱਕ ਬੰਦੇ ਨੇ ਖੜ ਕੇ। ਤਾਂ it's a part of the social discipline. ਇਸੇ ਤਰ੍ਹਾਂ ਹੀ ਤੁਸੀਂ ਬਾਜ਼ਾਰ 'ਚ ਜਾਣਾ ਕਿਤੇ ਵੀ, ਆਪਣੀ ਐਕਟਿਵਾ ਕਿਤੇ, ਆਪਣਾ ਮੋਟਰਸਾਈਕਲ ਕਿਤੇ, ਆਪਣੀ ਗੱਡੀ ਪਾਰਕ ਕਰਦੇ ਹੋ, ਜਿਹੜੀ ਕਿ ਬਾਕੀ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਉਹ ਵੀ ਸੋਸ਼ਲ ਡਿਸਪਲਿਨ ਹੈ। ਉਹ ਨਾਰਾ ਚੱਲਿਆ ਸੀ, ਹਮ ਦੋ ਹਮਾਰੇ ਦੋ।
ਹਮਾਰੇ ਦੋ।
ਹੁਣ ਮਤਲਬ ਕਿ ਉਹ ਤੇ ਮੈਨੂੰ ਐ ਲੱਗਦਾ ਵੀ ਪੰਜਾਬੀਆਂ ਨੇ ਜ਼ਿਆਦਾ ਗੌਰ ਕੀਤੀ ਆ, ਬਾਕੀ ਦਾ ਕਿਸੇ ਨੇ ਪਰਵਾਹ ਨਹੀਂ ਕੀਤੀ।
ਬਾਕੀ ਨਹੀਂ ਕਰੀ।
ਅਸੀਂ ਫਿਰ ਉਹਨਾਂ ਕੀ ਹੋਇਆ ਕਿ ਹਮ ਦੋ ਹਮਾਰੇ ਦੋ, ਹੁਣ ਕੀ ਹੋ, ਅਸੀਂ ਹੋਰ ਅੱਗੇ ਸਿਆਣੇ ਹੋ ਗਏ ਵੀ ਹੁਣ ਹਮ ਦੋ ਹਮਾਰਾ ਇੱਕ।
ਇੱਕ ਰਹਿ ਗਏ।
ਤੇ ਫਿਰ ਅਸੀਂ ਉਸ ਚੀਜ਼ ਨੂੰ ਲੈ ਕੇ ਵੀ ਅਸੀਂ ਕਿਤੇ ਨਾ ਕਿਤੇ ਹੁਣ ਡਰ ਗਏ।
ਡਰ ਗਏ ਜੀ।
ਹੁਣ ਅਸੀਂ ਸੋਚਦੇ ਹਾਂ ਵੀ ਬੱਚਾ ਬਾਹਰ ਹੀ ਨਾ ਕੱਢੀਏ, ਪਰ ਹੁਣ ਜੇ ਬਾਹਰ ਨਹੀਂ ਕੱਢੋਗੇ ਤਾਂ ਤੁਸੀਂ ਪਿੰਜਰੇ ਦਾ ਸ਼ੇਰ ਬਣਾ ਕਿ ਅੱਜ ਦਾ ਜਿਹੜਾ ਪੇਰੈਂਟਸ ਹੈ, ਜਿੰਨੇ ਵੀ ਅੱਜ ਪੇਰੈਂਟਸ ਨੇ, ਉਹ ਪੇਰੈਂਟਸ ਕੀ ਨਹੀਂ ਖੇਡੇ?
ਦੋ। ਸ਼ੇਰ ਬਣਾ
ਉਹਨਾਂ ਨੇ ਆ bhanda bhandariya ਨਹੀਂ ਖੇਡਿਆ? ਉਹਨਾਂ ਨੇ ਆ ਸਟਾਪੂ ਨਹੀਂ ਖੇਡੇ? ਉਹਨਾਂ ਨੇ ਆ ਸਾਰਾ ਕੁਝ ਨਹੀਂ ਖੇਡਿਆ? ਉਹ ਸਾਰਾ ਕੁਝ ਖੇਡ ਕੇ ਇੱਥੋਂ ਤੱਕ ਆਏ ਨੇ। ਅੱਜ ਉਹਨਾਂ ਨੇ ਬੱਚਿਆਂ ਨੂੰ ਅੰਦਰ ਡੱਕਤਾ ਕਿ ਉਹਨਾਂ ਨੇ ਆਪਣੇ ਪਰਿਵਾਰਾਂ 'ਚ ਰਿਸ਼ਤੇ ਨਹੀਂ ਨਿਭਾਏ, ਸਾਰਾ ਕੁਝ ਕਰਿਆ, ਲੇਕਿਨ ਅੱਜ ਅਸੀਂ ਬੱਚੇ ਨੂੰ ਕਹਿ ਤਾ ਉਹਦੇ ਕੋਲ ਨਹੀਂ ਜਾਣਾ, ਇਹਦੇ ਕੋਲ ਨਹੀਂ ਜਾਣਾ, ਇੰਨਾ ਕੁ ਉਹਦੇ ਨਾਲ ਵਰਤਣਾ, ਓਨਾ ਕੁ ਉਹਦੇ ਨਾਲ ਵਰਤਣਾ।
ਸੁੱਖ ਨਾਲ ਵੱਡੇ ਪਰਿਵਾਰ ਸੀ।
ਵੱਡੇ, ਹਾਂਜੀ।
ਆਂਢ ਗੁਆਂਢ ਵੀ ਪਰਿਵਾਰ ਹੀ ਬਣਿਆ ਹੋਇਆ ਸੀ।
ਉਹ ਤੇ ਬੱਚੇ ਤੋਂ ਤੁਸੀਂ ਐਕਟੀਵਿਟੀ ਖੋਹ ਲਈ, ਉਹਦੀਆਂ ਛੋਟੀਆਂ ਗੇਮਾਂ ਖੋਹ ਲਈਆਂ, ਉਹ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ, ਉਹ ਸਾਰੇ ਅੱਜ ਅੱਜ ਆ ਕੇ ਪਤਾ ਲੱਗਦਾ ਉਹ ਕੋਈ ਗੇਮ ਥੋੜਾ ਸੀ, ਲਾਈਫ ਦਾ ਪ੍ਰਿੰਸੀਪਲ ਸੀ।
ਲਾਈਫ ਦਾ ਪ੍ਰਿੰਸੀਪਲ ਸੀ।
ਵੀ ਤੁਹਾਨੂੰ ਪਤਾ ਲੱਗਦਾ ਹੁਣ ਵੀ, ਹੁਣ ਵੀ ਦੇਖੀਦਾ ਕਈ ਵਾਰ ਵੀ ਜਿੰਨਾ ਕੁ ਕੰਮ ਨਿਬੇੜ ਕੇ ਸੋਈਦਾ, ਸਵੇਰੇ ਫੇਰ ਤਿਆਰ
ਫੇਰ ਤਿਆਰ ਹੋ ਜਾਂਦਾ ਜੀ, ਨਿਬੜਦਾ ਹੀ ਨਹੀਂ ਕੰਮ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਨਾਲ ਮੌਜੂਦ ਨੇ Bharat Scout and Guide ਦੇ State Organizer Commissioner Sardar Onkar Singh ji. ਅੱਜ ਉਹਨਾਂ ਤੋਂ ਆਪਾਂ Scouting ਬਾਰੇ ਜਾਣਾਂਗੇ, Scouting ਦੇ ਕੀ ਫਾਇਦੇ ਨੇ ਤੇ ਕਿਉਂ ਬੱਚਿਆਂ ਨੂੰ Scouting ਦੇ ਵਿੱਚ ਐਡ ਕਰਨਾ ਚਾਹੀਦਾ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਕਰਦੇ ਹਾਂ ਤੁਹਾਡਾ ਸਾਡੀ ਅੱਜ ਦੇ ਇਸ ਵੀਡੀਓ ਵਿੱਚ। ਸਭ ਤੋਂ ਪਹਿਲਾਂ ਤਾਂ ਸਰ ਅਸੀਂ ਇਹੀ ਜਾਣਾਂਗੇ ਕਿ Scouting ਹੈ ਕੀ ਤੇ ਬੱਚਿਆਂ ਨੂੰ Scouting ਦਾ ਫਾਇਦਾ ਕੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਜੁੜੇ ਹੋਏ ਦਰਸ਼ਕਾਂ ਨੂੰ। ਔਰ Scout, ਜਿੱਥੋਂ ਤੱਕ ਸਵਾਲ ਹੈ ਕਿ Scouting ਇੱਕ ਬੱਚਿਆਂ ਦੇ ਵਿੱਚ ਸਰਵਪੱਖੀ ਵਿਕਾਸ ਦੀ ਇੱਕ ਦੀ ਜਿਹੜੀ ਐਕਟੀਵਿਟੀ ਹੈ ਕਿ ਬੱਚੇ ਗਤੀਵਿਧੀ ਕਰਦੇ ਹੋਏ ਜਦੋਂ ਗਤੀਵਿਧੀ ਜਾਂ ਇਹ ਸਾਰੇ ਚੋਂ ਨਿਕਲਦੇ ਨੇ ਤਾਂ ਉਹਨਾਂ ਦੇ ਵਿੱਚ ਇੱਕ, ਕਦੇ ਆਪਾਂ ਦਾਅਵਾ ਕਰਦੇ ਸੀਗੇ ਜਿਹੜੀ ਐਜੂਕੇਸ਼ਨ ਓਵਰਆਲ ਡਿਵੈਲਪਮੈਂਟ ਹੁੰਦੀ ਹੈ ਜਦ ਸਿੱਖਿਆ ਦੀ, ਲੇਕਿਨ ਅੱਜ ਉਹ ਚੀਜ਼ ਨਿਕਲ ਚੁੱਕੀ ਹੈ, ਕਿਉਂਕਿ ਸਿੱਖਿਆ ਦੇ ਵਿੱਚ ਓਵਰਆਲ ਜਿਹੜੀ ਤੁਹਾਡਾ ਸਰਵਪੱਖੀ ਵਿਕਾਸ ਹੈ, ਉਹ ਇਸ ਚੀਜ਼ ਦੇ ਉੱਤੇ ਜੁੜਿਆ ਹੋਇਆ ਸੀ ਵੀ ਜਦੋਂ ਆਪਾਂ ਸਿੱਖਿਆ, ਜਦੋਂ ਸਕੂਲ ਜਾਣਾ ਜਾਂ ਕਾਲਜ ਜਾਣਾ, ਤਾਂ ਬਹੁਤ ਜ਼ਿਆਦਾ ਐਕਟੀਵਿਟੀਆਂ ਆਪਾਂ ਨੂੰ ਸਕੂਲ ਟਾਈਮ ਤੇ ਹੁੰਦੀਆਂ ਸੀ। ਸਾਡੇ ਟਾਈਮ ਤਾਂ ਬਹੁਤ ਜ਼ਿਆਦਾ ਹੁੰਦੀਆਂ ਰਹੀਆਂ।
ਤਾਂ ਉਹ ਉੱਥੇ ਮਾਨਸਿਕ ਵਿਕਾਸ, ਸਰੀਰਕ ਵਿਕਾਸ, ਸਮਾਜਿਕ ਵਿਕਾਸ, ਬੌਧਿਕ ਵਿਕਾਸ ਦੀ ਉਹ ਜਿਹੜੀ ਗੱਲ ਜੀ ਹੈ ਕਿਤੇ ਨਾ ਕਿਤੇ ਜਸਟਿਸ ਹੁੰਦੀ ਸੀ।
ਹੂੰ ਹੂੰ
ਪਰ ਜਿਹੜਾ ਅੱਜ ਦਾ ਦੌਰ ਚੱਲ ਰਿਹਾ, ਉਹ ਜਿਹੜੀ ਅੱਜ ਦੀ ਐਜੂਕੇਸ਼ਨ ਹੈ, ਜਿਹੜੀ ਅੱਜ ਦੀ ਸਿੱਖਿਆ, ਉਹ ਇਕੱਲਾ ਇੱਕ ਬਸ ਕਿਤਾਬੀ ਦੌੜ ਜਿਹੀ ਰਹਿ ਗਈ ਹੈ ਤੇ ਉਹ ਬੱਚੇ ਦੇ ਵਿੱਚ ਸਰਵਪੱਖੀ ਵਿਕਾਸ ਵਾਲੀ ਗੱਲ ਜਿਹੜੀ ਹੈ ਉਹ ਨਹੀਂ ਹੈ। ਇਸ ਕਰਕੇ ਉਹ ਸਰਵਪੱਖੀ ਵਿਕਾਸ ਨੂੰ ਸੰਪੂਰਨ ਕਰਨ ਦੇ ਲਈ ਤੇ ਉਹਦੀ ਪੂਰਤੀ ਕਰਨ ਦੇ ਲਈ ਅੱਜ ਜਿਹੜੀ ਆ ਉਹ Bharat Scout and Guide ਦੀਆਂ ਜਿਹੜੀਆਂ ਗਤੀਵਿਧੀਆਂ ਉਹ ਅੱਜ ਦੇ ਇਸ ਯੁੱਗ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਨੇ, ਔਰ ਖਾਸ ਕਰ ਜਿਹੜਾ ਅੱਜ ਬੱਚਾ ਸਾਡਾ ਉਹਦੇ ਲਈ ਤਾਂ ਬਹੁਤ ਜ਼ਿਆਦਾ ਜ਼ਰੂਰੀ ਨੇ।
ਹੂੰ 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 ਬਹੁਤ ਜ਼ਿਆਦਾ ਜ਼ਰੂਰੀ ਨੇ। ਅੱਜ ਜਿੱਦਾਂ ਬੱਚਿਆਂ 'ਚ ਡਿਸਿਪਲਿਨ ਦੀ ਕਮੀ ਆ ਰਹੀ ਹੈ, ਬੱਚਿਆਂ ਦਾ ਮਾਨਸਿਕ ਲੈਵਲ ਵੀ ਬਹੁਤ ਥੱਲੇ ਹੋ ਗਿਆ, ਹਾਲਾਂਕਿ ਕਿਤਾਬੀ ਕੀੜੇ ਬਣ ਗਏ ਜੀ।
ਅਸਲ 'ਚ ਬੱਚਾ ਜਦੋਂ Scouting ਦੇ ਵਿੱਚ ਕੀ ਹੈ ਕਿ ਕੈਂਪਿੰਗ ਹੈ ਜੀ।
ਹਾਂਜੀ।
Scouting ਦੀ ਸਭ ਤੋਂ ਖੂਬਸੂਰਤੀ ਇਹੀ ਹੈ ਵੀ ਕੈਂਪਿੰਗ ਦੇ ਥਰੂ ਹੀ ਬੱਚਿਆਂ ਨੂੰ ਸਿਖਾਇਆ ਜਾਂਦਾ।
ਹੂੰ
ਹਾਂ, ਤੇ ਜਦੋਂ ਬੱਚਾ ਜਿਹੜੀ ਹੁਣ Scouting ਦੀ ਜਿੱਥੋਂ ਤੱਕ ਇਹ ਹੈ ਵੀ ਕੈਂਪਿੰਗ ਦੇ ਨਾਲ ਜੁੜੀ ਹੋਈ ਹੈ, ਤੇ ਕੈਂਪਿੰਗ ਤੋਂ ਭਾਵ ਕਿ ਬੱਚਾ ਘਰੋਂ ਬਾਹਰ ਆ ਕੇ ਰਹਿਣਾ ਸਿੱਖਦਾ, ਕਿ ਲਿਵਿੰਗ ਪਤਾ ਲੱਗਦੀ ਉਹਨੂੰ ਕਿ ਮੈਂ ਆਪਣੇ ਆਪ ਕਿਵੇਂ ਰਹਿਣਾ, ਇੰਡੀਪੈਂਡੈਂਟ ਕਿਵੇਂ ਹੋਣਾ।
ਹੂੰ ਕਿਵੇਂ ਹੂੰ
ਮਤਲਬ ਕਿ ਤੇ ਇਸ ਜਦੋਂ ਬੱਚਾ ਕੈਂਪਾਂ 'ਚ ਆਉਂਦਾ, ਉਹ ਘਰੇ ਸਾਡੇ ਕੋਲ ਸਾਰਾ ਕੁਛ ਹੈ, ਇੱਕ ਕੰਫਰਟ ਜ਼ੋਨ ਹੈ, ਬੱਚਾ ਇੱਕ ਕੰਫਰਟ ਜੇ ਜ਼ੋਨ 'ਚ ਰਹਿੰਦਾ, ਪੇਰੈਂਟਸ ਉਹਦੇ ਲਈ ਸਾਰਾ ਕੁਛ ਕਰ ਰਿਹਾ।
ਹੂੰ ਹੂੰ
ਲੇਕਿਨ ਜਦੋਂ ਉਹ ਕੈਂਪ 'ਚ ਆ ਜਾਂਦਾ ਤਾਂ ਇੱਕ ਕੰਫਰਟ ਜ਼ੋਨ ਤੋਂ ਦੂਰ ਆਉਂਦਾ, ਉਹ ਜੰਗ ਇੱਕ ਜੰਗਲੀ ਜਿਹਾ ਰਹਿਣਾ ਸਹਿਣਾ, ਰਫ ਐਂਡ ਟਫ ਰਹਿਣਾ ਸਹਿਣਾ, ਇੱਕ ਜੰਗਲ ਦਾ ਮਾਹੌਲ ਹੁੰਦਾ ਪੂਰਾ।
ਦੂਰ ਆ ਜਾਂਦੇ, ਹੂੰ ਹੂੰ ਮਾਹੌਲ ਬਣ ਜਾਂਦੇ।
ਤੇ ਤੁਸੀਂ ਤੇ ਉਹ ਜਦੋਂ ਫਿਰ ਬੱਚਾ ਉੱਥੇ ਆ ਕੇ ਰਹਿੰਦਾ, ਉਹ ਕੰਫਰਟ 'ਚੋਂ ਬਾਹਰ ਆਉਂਦਾ, ਤਾਂ ਫਿਰ ਉਹ ਫਿਰ ਉਹਨੂੰ ਪਤਾ ਲੱਗਦਾ ਵੀ ਅਸਲੀ ਜਿਹੜੀ ਲਾਈਫ ਆ ਉਹ ਹੈ ਕਿੱਥੇ ਹੈ।
ਹੂੰ
ਉਹ ਤੋਂ ਬਾਅਦ ਡਿਸਿਪਲਨ ਦੀ ਜਿੱਥੋਂ ਤੱਕ ਗੱਲ ਹੈ, ਅੱਜ ਅੱਜ ਦੀ ਅਗਰ ਗੱਲ ਕਰੀਏ ਤਾਂ ਅੱਜ ਸੋਸ਼ਲ ਡਿਸਿਪਲਨ ਜਿਹੜਾ ਹੈ, ਸੈਲਫ ਡਿਸਿਪਲਨ ਤਾਂ ਹੈ ਹੀ ਹੈ, ਲੇਕਿਨ ਸੋਸ਼ਲ ਡਿਸਿਪਲਨ ਦੀ ਅੱਜ ਸਾਡੇ ਸਮਾਜ 'ਚ ਸਭ ਤੋਂ ਵੱਡੀ ਘਾਟ ਹੈ।
ਹੂੰ ਹੈ ਹੀ ਹੈ, ਬਹੁਤ ਵੱਡੀ ਘਾਟ ਹੈ।
ਅੱਜ ਅਸੀਂ ਮਤਲਬ ਕਿ ਹਰ ਚੀਜ਼ ਅਸੀਂ ਇੰਨੇ ਜ਼ਿਆਦਾ ਸੈਲਫਿਸ਼ ਹੋ ਗਏ ਕਿ ਅਸੀਂ ਮੈਂ ਦੇਖਦਾ ਕਿ ਇਹ ਮੇਰੇ ਲਈ ਰਾਈਟ ਹੈ।
ਹੂੰ ਹੂੰ
ਤੁਸੀਂ ਚੰਡੀਗੜ੍ਹ ਦੀ ਗੱਲ ਕਰਦੇ ਹੋ ਵੀ ਚੰਡੀਗੜ੍ਹ ਸਭ ਤੋਂ ਜ਼ਿਆਦਾ ਆਪਾਂ ਸੋਚਦੇ ਹਾਂ ਕਿ ਟ੍ਰੈਫਿਕ ਦੇ ਮਾਮਲੇ 'ਚ ਸ਼ਾਇਦ ਡਿਸਿਪਲਨ ਸਿਟੀ ਹੈ।
ਹੂੰ ਹੂੰ
ਚੰਡੀਗੜ੍ਹ 'ਚ ਵੀ ਤੁਸੀਂ ਦੇਖੋਗੇ ਤੇਤੀ ਪਰਸੈਂਟ ਲੋਕ ਸਲਿੱਪ ਨੂੰ ਮੱਲੀ ਖੜੇ ਹੁੰਦੇ ਨੇ, ਵੀ ਉਹ ਤੇਤੀ ਪਰਸੈਂਟ ਟ੍ਰੈਫਿਕ ਜਿਹੜੀ ਆ ਉਹ ਸਲਿੱਪ ਤੇ ਲੰਘਣ ਵਾਲੇ ਵਿਚਾਰਿਆਂ ਨੂੰ ਜਾਮ ਕੀਤਾ ਹੁੰਦਾ ਕਿਸੇ ਇੱਕ ਬੰਦੇ ਨੇ ਖੜ ਕੇ।
ਹੂੰ ਮੱਲੀ ਖੜੇ ਜੀ ਹੁਣ ਹੂੰ ਹੂੰ ਹੂੰ
ਤਾਂ it's a part of the social discipline.
ਹੂੰ
ਇਸੇ ਤਰ੍ਹਾਂ ਹੀ ਤੁਸੀਂ ਬਾਜ਼ਾਰ 'ਚ ਜਾਣਾ, ਕਿਤੇ ਵੀ ਆਪਣੀ ਐਕਟਿਵਾ, ਕਿਤੇ ਆਪਣਾ ਮੋਟਰਸਾਈਕਲ, ਕਿਤੇ ਆਪਣੀ ਗੱਡੀ ਪਾਰਕ ਕਰਦੇ ਹੋ, ਜਿਹੜੀ ਕਿ ਬਾਕੀ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਉਹ ਵੀ ਸੋਸ਼ਲ ਡਿਸਿਪਲਨ ਹੈ।
ਹੂੰ ਕਰਦੇ ਹੂੰ
ਔਰ ਇਸੇ ਤਰ੍ਹਾਂ ਇਹ ਫਿਰ ਜਦੋਂ ਬੱਚਾ ਕੈਂਪ 'ਚ ਆਉਂਦਾ ਉਹ ਉਹਨੂੰ ਉੱਥੇ ਇੱਕ ਅਲੱਗ-ਅਲੱਗ ਤਰੀਕੇ ਨਾਲ ਉਹਦੇ ਉਹ ਰਹਿੰਦਾ ਹੈ, ਉਹਦੇ ਪੈਟਰੋਲ ਬਣਾਏ ਜਾਂਦੇ ਨੇ। ਉਹ ਵੱਖ-ਵੱਖ ਮੰਨ ਲਓ ਤੁਸੀਂ ਪੂਰੇ ਪੰਜਾਬ 'ਚੋਂ ਬੱਚੇ ਆਉਂਦੇ ਆ ਤਾਂ ਬਾਰਾਂ ਪੰਦਰਾਂ ਜ਼ਿਲ੍ਹਿਆਂ 'ਚੋਂ ਐਵਰੇਜ ਬੱਚੇ ਹਰ ਕੈਂਪ 'ਚ ਆਉਂਦੇ ਆ, ਤਾਂ ਉਹ ਬੱਚੇ ਸਾਰੇ ਇਕੱਠੇ ਹੁੰਦੇ ਆ, ਤਾਂ ਉੱਥੇ ਫਿਰ ਉਹ ਬੱਚੇ ਦਾ ਜਿਹੜਾ ਸਮਾਜਿਕ ਵਿਕਾਸ ਵਾਲੇ ਪਾਸੇ ਤੁਰਦਾ ਉਹ।
ਹੂੰ ਹੂੰ ਹੂੰ
ਉੱਥੇ ਬੱਚਾ ਜਦੋਂ ਚੱਲਦਾ ਹੈ, ਟਰੈਕ ਟਰੈਕਿੰਗ ਕਰਦਾ, ਐਡਵੈਂਚਰ ਸਪੋਰਟਸ ਦੀਆਂ ਬਹੁਤ ਜ਼ਿਆਦਾ ਐਕਟੀਵਿਟੀਆਂ ਨੇ, ਜਦੋਂ ਬੱਚਾ ਐਡਵੈਂਚਰ ਸਪੋਰਟਸ ਵਾਲੇ ਪਾਸੇ ਵੱਧਦਾ ਤੇ ਉਹ ਫਿਰ ਉਹ ਸਰੀਰਕ ਤੌਰ 'ਤੇ ਵਿਕਾਸ ਹੁੰਦਾ ਉਹਦਾ।
ਵਿਕਾਸ ਹੁੰਦਾ। ਹੂੰ ਹੂੰ ਹੂੰ
ਤੇ ਫਿਰ ਜਦੋਂ ਬੱਚਾ ਮਾਨਸਿਕ ਤੌਰ 'ਤੇ ਹੈ ਕਿ ਕਿੰਨੀਆਂ ਜ਼ਿਆਦੀਆਂ ਐਕਟੀਵਿਟੀਆਂ ਨੇ, ਉਹ ਬੱਚਾ ਜਦੋਂ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਵੀ ਤੁਸੀਂ ਨਿਊਟਨ ਦਾ ਲਾਅ ਪੜ੍ਹਿਆ ਸਾਰਿਆਂ ਨੇ ਕਿ ਉਹ ਇੱਕ ਦਰਖਤ ਦੇ ਥੱਲੇ ਬੈਠਾ ਸੀਗਾ, ਇੱਕ ਪੇੜ ਉੱਤੋਂ ਸੇਬ ਗਿਰਦਾ, ਉਹ ਸੋਚਦਾ ਥੱਲੇ ਕਿਉਂ ਆ ਗਿਆ।
ਹੂੰ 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 ਉੱਤੋਂ ਉੱਤੋਂ ਸੇਬ ਡਿੱਗੇ। ਹੂੰ
ਹੁਣ ਦਰਖਤ ਦਾ ਪੇੜ ਸਾਡੇ ਘਰ ਤਾਂ ਨਹੀਂ ਨਾ ਹੋ ਸਕਦਾ,
ਨਹੀਂ ਹੋ ਸਕਦਾ, ਹੁਣ ਹੈ ਹੀ ਨਹੀਂ, ਘਰ ਹੈ ਹੀ ਨਹੀਂ ਕਿਸੇ ਦੇ।
ਮਤਲਬ ਕਿ ਨਾ ਦਰਖਤ ਦਾ ਪੇੜ ਤਾਂ ਜੰਗਲ 'ਚ ਹੀ ਹੋਊਗਾ ਨਾ, ਇਸ ਲੈਬਸ ਦੀ ਆਫ ਨੇਚਰ।
ਹੂੰ ਹੂੰ ਹੂੰ
ਤਾਂ ਜਿਹੜੀ ਕਲਚਰ, ਜਿਹੜੀ ਤੁਸੀਂ ਸਟੱਡੀ ਹੈ, ਨੇਚਰ ਦੀ ਸਟੱਡੀ ਹੈ, ਤਾਂ ਨੇਚਰ ਦੀ ਸਟੱਡੀ 'ਚ ਹੀ ਸਾਰੇ ਸਾਰੀ ਸਾਇੰਸ ਦੀ ਸਟੱਡੀ ਹੈ।
ਤਾਂ ਬੱਚਾ ਫਿਰ ਜਦੋਂ ਬਾਹਰ ਨਿਕਲੂਗਾ ਫੇਰ ਹੀ ਉਹਨੂੰ ਸਮਝ ਆਊਗੀ ਕਿ ਆਹ ਨੇਚਰ ਹੈ, ਇਹਦੇ ਤੇ ਕੀ ਸਟੱਡੀ ਹੋ ਰਹੀ ਹੈ ਜਾਂ ਕੀ ਸਟੱਡੀ ਕਰਨੀ ਹੈ।
ਹੂੰ
ਉਹ ਘਰੇ ਤਾਂ ਉਹ ਬਾਰਾਂ ਬਾਈ ਬਾਰਾਂ ਦੇ ਕਮਰੇ 'ਚ ਹੈ, ਨਾ ਉਹ ਪੱਖਾ ਗਿਰਿਆ ਤੇ ਨਾ ਉਹਨੇ ਨਿਊਟਨ ਦਾ ਲਾ ਅਪਲਾਈ ਕਰਿਆ। ਉਸ ਤੋਂ ਅਗਲੀ ਗੱਲ ਇਹ ਸੀਗੀ ਵੀ ਵਿਕਾਸ ਇੱਥੋਂ ਤੱਕ ਕਰਦਾ ਵੀ ਬੱਚੇ ਨੂੰ ਖਿਡੌਣਾ ਤਾਂ ਲਿਆਤਾ ਪਰ ਉਹਨੂੰ ਖੇਡਣ ਨਹੀਂ ਦੇਣਾ।
ਹੂੰ ਖੇਡਣ ਨਹੀਂ ਦੇਣਾ, ਸੰਭਾਲ
ਵੀ ਤੁਸੀਂ ਆਹ ਵੀ ਉਹ ਖਿਡੌਣੇ ਨੂੰ ਸੰਭਾਲ ਕੇ ਰੱਖਤਾ, ਉਹਦੀ ਦਸ ਵੀਹ ਸਾਲ ਪੰਜ ਦਸ ਸਾਲ ਬਾਅਦ ਭੂਆ ਆਈ, ਉਹਨੂੰ ਦੱਸਿਆ ਬੜੇ ਫਖਰ ਦੇ ਨਾਲ ਵੀ ਆਹ ਦੇਖੋ ਇਹਨੂੰ ਚਾਰ ਚਾਰ ਸਾਲ ਦਾ ਸੀ ਜਿੱਦਣ ਲਿਆ ਕੇ ਦਿੱਤਾ, ਹਜੇ ਤੱਕ ਨਹੀਂ ਇਹਨੇ ਤੋੜਿਆ। ਤੋੜਿਆ ਕਿੱਥੇ, ਉਹਨੂੰ ਖੇਡਣ ਹੀ ਨਹੀਂ ਦਿੱਤਾ ਤੁਸੀਂ ਦੋ ਚਾਰ ਮਿੰਟ। ਤੁਸੀਂ ਦੇਖੋ ਤਾਂ ਸਹੀ, ਉਸ ਬੱਚੇ ਨੂੰ ਖਿਡੌਣਾ ਦਿਓ, ਉਹ ਬੱਚਾ ਖਿਡੌਣੇ ਨਾਲ ਖੇਡਦਾ, ਉਹਨੂੰ ਤੋੜਦਾ ਤੇ ਫਿਰ ਉਹਨੂੰ ਜੋੜਨ ਦੀ ਕੋਸ਼ਿਸ਼ ਕਰਦਾ।
ਕੋਸ਼ਿਸ਼ ਕਰਦੇ।
ਹੋ ਸਕਦਾ ਜਿਹੜਾ ਇੰਜੀਨੀਅਰ ਤੁਸੀਂ ਪੰਦਰਾਂ ਅਠਾਰਾਂ ਸਾਲ ਦੀ ਏਜ 'ਚ ਲੱਭਦੇ ਫਿਰਦੇ ਹੋ, ਉਹ ਤੁਹਾਨੂੰ ਚਾਰ ਪੰਜ ਸਾਲ ਦੀ ਏਜ 'ਚ, ਸੱਤ ਸਾਲ ਦੀ ਜਾਂ ਦਸ ਸਾਲ ਦੀ ਏਜ 'ਚ ਹੀ ਮਿਲ ਜੇ। ਸੋ ਉਸ ਇੰਨਾ ਕੁਛ ਹੈ ਕਿ ਅਸੀਂ ਉਸ ਬੱਚੇ ਨੂੰ ਕਿਤੇ ਨਾ ਕਿਤੇ ਨਾ ਸਟਕ ਕਰਤਾ।
ਹੂੰ ਜਿੱਦਾਂ ਸਰ ਉਰੇ ਕੈਂਪਿੰਗ ਹੁੰਦੀ ਹੈ ਬੱਚਿਆਂ ਦੀ, ਕਿੰਨੇ ਦਿਨ ਰਹਿੰਦੇ ਨੇ ਬੱਚੇ ਜੀ?
ਅਲੱਗ-ਅਲੱਗ ਤਰ੍ਹਾਂ ਦੀ ਮਤਲਬ ਕਿ ਡਿਊਰੇਸ਼ਨ ਹੈ।
ਅੱਛਾ ਜੀ।
ਹੁਣ ਇਹ ਚਾਰ ਦਿਨ ਦੀ ਵੀ ਹੈ, ਪੰਜ ਵੀ ਹੈ।
ਹੂੰ
ਤੇ ਟੀਚਰ ਟ੍ਰੇਨਿੰਗ ਜਿਹੜੀ ਆ ਉਹ ਸੱਤ ਡੇ ਦੀ।
ਉਹ ਸੱਤ ਡੇ। ਬੱਚੇ ਚਾਰ ਪੰਜ ਦਿਨ ਮਤਲਬ ਘਰੋਂ ਬਾਹਰ ਐਡਜਸਟ ਹੋ ਜਾਂਦੇ ਰਹਿੰਦੇ ਨੇ?
ਨਹੀਂ, ਬੱਚੇ ਤਾਂ ਬਹੁਤ ਖੁਸ਼ ਹੁੰਦੇ ਆ ਜੀ।
ਅੱਛਾ ਜੀ।
ਬੱਚਿਆਂ ਨੂੰ ਜਦੋਂ ਐਕਟਿਵ ਦੇਖੋ, ਇਹ ਪਤਾ ਕੀ ਹੈ ਜੀ, ਮਤਲਬ ਕਿ ਇੱਥੇ ਬੱਚਾ ਜਦੋਂ ਫਸਟ ਡੇ ਆਉਂਦਾ ਤਾਂ ਉਹਦਾ ਇੱਕ ਡੇਲੀ ਰੂਟੀਨ ਸ਼ਡਿਊਲ ਸਟਾਰਟ ਹੋ ਜਾਂਦਾ।
ਹੂੰ ਠੀਕ ਹੈ ਜੀ।
ਵੀ ਬੱਚੇ ਨੇ ਸਵੇਰੇ ਛੇ ਵਜੇ ਉੱਠਣਾ, ਸਾਢੇ ਛੇ ਵਜੇ ਉਹਨੇ ਗਰਾਊਂਡ ਆ ਜਾਣਾ, ਗਰਾਊਂਡ 'ਚ ਉਹਦੀ ਐਕਸਰਸਾਈਜ਼ ਹੋਣੀ ਆ, ਬੀਪੀ ਐਕਸਰਸਾਈਜ਼ ਦੇ ਨਾਮ ਦੇ ਉੱਤੇ ਸਾਡੀਆਂ ਐਕਸਰਸਾਈਜ਼ ਨੇ।
ਹੂੰ ਹੂੰ ਐਕਸਰਸਾਈਜ਼ ਹੁੰਦੀ ਹੈ।
ਉਸ ਤੋਂ ਬਾਅਦ ਬੱਚੇ ਨੇ ਅੱਠ ਵਜੇ ਦੇ ਕਰੀਬ ਬ੍ਰੇਕਫਾਸਟ ਲੈ ਲੈਣਾ।
ਹੂੰ
ਉਸ ਤੋਂ ਬਾਅਦ ਬੱਚੇ ਦੇ ਕੈਂਪ ਇੰਸਪੈਕਸ਼ਨ ਹੋਣੀ ਹੈ ਕਿ ਬੱਚਾ ਜਿੱਥੇ ਰਹਿ ਰਿਹਾ ਉਹਨੇ ਉਸ ਜਗ੍ਹਾ ਨੂੰ ਕਿਵੇਂ ਸਾਫ਼ ਸਫਾਈ ਕੀਤਾ। ਇਹੀ ਲਰਨਿੰਗ ਮੈਥਡ ਹੈ ਨਾ।
ਅੱਛਾ, ਬੱਚੇ ਖੁਦ ਸਾਫ਼ ਸਫਾਈ ਚ ਇਨਵੋਲਵ ਹੁੰਦੇ ਨੇ।
ਸਾਫ਼ ਸਫਾਈ ਹੈ ਉਹਦਾ, ਮਤਲਬ ਕਿ ਉਹਨੇ ਬੈਡਿੰਗ ਆਪਣੀ ਸੈੱਟ ਕਰਨੀ ਹੈ, ਆਪਣਾ ਬਿਸਤਰਾ ਆਪ ਲਾਉਣਾ ਹੈ, ਉਹਨੇ ਆਪਣਾ ਬੈਗ ਦਾ ਰੱਖ ਰਖਾਓ ਆਪ ਕਰਨਾ ਹੈ, ਉਹਦੇ ਕੋਲ ਆਪਣੇ ਬਰਤਨ ਨੇ ਉਹ ਕਿੱਥੇ ਰੱਖਣੇ ਨੇ।
ਹੂੰ ਓਕੇ। ਕਿੱਥੇ ਰੱਖਣੇ।
ਹੁਣ ਜਿਵੇਂ ਘਰੇ ਪ੍ਰੋਪਰ ਪਲੇਸਿਸ ਹੁੰਦੀਆਂ ਨੇ, ਇੱਥੇ ਵੀ ਬੱਚਾ ਉਦਾਂ ਦੀ ਪ੍ਰੋਪਰ ਪਲੇਸ ਤਿਆਰ ਕਰਦਾ ਹੈ।
ਹੂੰ ਹਾਲਾਂਕਿ ਘਰੇ ਮਾਂ ਮਾਂ ਕਰਦੀ ਹੈ।
ਘਰੇ ਮਾਤਾ ਕਰਦੀ ਹੈ, ਘਰੇ ਬਰਤਨ ਵੀ ਮਾਤਾ ਫੜਾਉਂਦੀ ਹੈ।
ਹੂੰ
ਇੱਥੇ ਬੱਚਾ ਉਹ ਚੀਜ਼ ਨੂੰ ਸਾਰੀ ਨੂੰ ਫਿਰ ਸਾਂਭਦਾ ਹੈ, ਫਿਰ ਉਹ ਰੱਖ ਰਖਾਓ ਕਰਦਾ ਹੈ।
ਸਾਂਭਦਾ ਹੈ।
ਫਿਰ ਉਹ ਬ- ਬੱਚਾ ਅੱਠ ਵਜੇ ਬ੍ਰੇਕਫਾਸਟ ਲੈ ਲੈਂਦਾ ਹੈ।
ਠੀਕ ਹੈ ਜੀ।
ਫਿਰ ਕੈਂਪ ਇੰਸਪੈਕਸ਼ਨ ਹੁੰਦੀ ਹੈ, ਫਿਰ ਫਲੈਗ ਸਰਮਨੀ ਹੁੰਦੀ ਹੈ, ਬੱਚਾ ਫਲੈਗ ਤੇ ਆ ਜਾਂਦਾ ਹੈ।
ਹੂੰ ਹੂੰ
ਉੱਥੇ ਫਲੈਗ ਦੇ ਉੱਤੇ ਫਿਰ ਉਹ ਬੱਚੇ ਆਪ ਹੀ ਸਿੱਖਦੇ ਆ, ਫਲੈਗ ਕਰਦੇ ਆ ਕਿਵੇਂ ਕਰਨਾ ਹੈ।
ਕਿਵੇਂ
ਉਸ ਤੋਂ ਬਾਅਦ ਫਿਰ ਬੱਚਿਆਂ ਦੀਆਂ ਅਗਲੀਆਂ ਗਤੀਵਿਧੀਆਂ ਸਟਾਰਟ ਹੋ ਜਾਂਦੀਆਂ, ਜੇ ਜਿਨ੍ਹਾਂ ਚੋਂ ਰੋਜ਼ਮਰਰਾ ਦੀਆਂ ਜ਼ਿੰਦਗੀ 'ਚ ਕਿਵੇਂ ਜਿਊਣਾ ਉਹ ਸਾਰਾ ਕੁਝ ਸਿੱਖਦਾ ਹੋਇਆ ਅੱਗੇ ਵੱਧਦਾ ਤੁਰਿਆ ਜਾਂਦਾ। ਸੋ ਬੱਚਾ ਜਿਹੜਾ ਔ- ਔਰ ਲਾਸਟ ਦੇ ਉੱਤੇ ਸ਼ਾਮ ਨੂੰ ਕੈਂਪ ਫਾਇਰ ਵੀ ਹੁੰਦੀ ਹੈ, ਤੇ ਬੱਚਾ ਕਾਫੀ ਇੰਜੋਏ ਕਰਦਾ ਉਸ ਚੀਜ਼ ਨੂੰ।
ਠੀਕ ਹੈ। ਹੂੰ ਇੰਜੋਏ ਕਰਦੇ ਨੇ।
ਔਰ ਇੱਕ ਫਿਰ ਇੰਡੀਪੈਂਡੈਂਟ ਉਹਨੂੰ ਪਤਾ ਲੱਗਦਾ ਮੈਂ ਅਗਰ ਘਰ ਤੋਂ ਦੂਰ ਆ।
ਹੂੰ।
ਅਸਲ 'ਚ ਸਰਵਾਈਵਲ ਆਫ ਦਾ ਲਾਈਫ ਤਾਂ ਇਹੀ ਹੈ।
ਲਾਈਫ ਤੇ ਇਹੀ ਹੈ ਜੀ।
ਤੁਸੀਂ ਗੇਟ ਦੇ ਅੰਦਰ ਸਰਵਾਈਵ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਜਦੋਂ ਸਰਵਾਈਵਲ ਆਫ ਦਾ ਲਾਈਫ ਤਾਂ ਇਹੀ ਹੈ ਵੀ ਤੁਹਾਨੂੰ ਘਰ ਤੋਂ ਬਾਹਰ ਜਾਣਾ ਹੈ, ਤੁਸੀਂ ਕਿਤੇ ਵੀ ਸੈੱਟ ਹੋਣਾ ਹੈ, ਲੇਕਿਨ ਤੁਹਾਨੂੰ ਘਰ ਤੋਂ ਬਾਹਰ ਜਾਣਾ ਹੈ।
ਹੂੰ ਜਾਣਾ ਹੈ ਜੀ।
ਤਾਂ ਇਹ ਜਿਹੜੀ ਕੈਂਪਿੰਗ ਹੈ ਉਹ ਸਰਵਾਈਵਲ ਆਫ ਦਾ ਲਾਈਫ ਹੈ।
ਹੂੰ
ਤਾਂ ਤੁਸੀਂ ਲਾਈਫ ਦੇ ਵਿੱਚ ਸਰਵਾਈਵ ਹੀ ਤਾਂ ਕਰਦੇ ਹੋ ਜੇ ਤੁਸੀਂ ਪਹਿਲਾਂ ਕਿਤੇ ਨਾ ਕਿਤੇ ਐਡਜਸਟੇਬਲ ਆ, ਅਦਰਵਾਈਜ਼ ਬੱਚਾ ਤੁਹਾਡਾ ਹੋਸਟਲ 'ਚ ਜਾ ਕੇ ਡਿਸਟਰਬ ਹੋ ਜਾਂਦਾ।
ਸਾਡੇ ਨਾਲ ਹੋਈ ਸਰ, ਨਾਲ ਦੀ ਟੀਚਰ ਨੇ, ਉਹਨਾਂ ਨੇ ਆਪਦਾ ਬੱਚਾ ਮਾਨਸੇ ਤੋਂ ਬਠਿੰਡਾ ਹੀ ਭੇਜਣਾ ਸੀ ਕਿਸੇ ਕਾਲਜ, ਤੇ ਉਹ ਬੱਚੇ ਨੇ ਜੀ ਨਹੀਂ ਲਾਇਆ ਉੱਥੇ ਜਾ ਕੇ, ਰੋਂਦਾ ਰਿਹਾ ਦੋ ਤਿੰਨ ਦਿਨ, ਹਾਲਾ ਹਾਰ ਕੇ ਉਹ ਪੇਰੈਂਟਸ ਨੂੰ ਘਰੇ ਵਾਪਸ ਲਿਆਉਣਾ ਪਿਆ।
ਹੂੰ, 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 ਹੂੰ। ਨਹੀਂ, ਬਹੁਤ ਐਗਜ਼ਾਮਪਲ ਨੇ ਸਾਡੇ ਕੋਲ ਇੱਥੇ। ਜਦੋਂ ਕਈ ਵਾਰ ਟੀਚਰ ਆਉਂਦੇ ਨੇ ਤਾਂ ਜਦੋਂ ਉਹਨਾਂ ਦੇ ਨਾਲ ਡਿਸਕਸ਼ਨਸ ਹੁੰਦੀਆਂ ਨੇ, ਸਾਰਾ ਸਿਸਟਮ ਬਣਦਾ, ਉਹ ਉਹ ਕਈ ਵਾਰ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਹੁੰਦੇ ਆ।
ਹੂੰ ਹਾਂ, ਬੱਚੇ ਜੀ ਨਹੀਂ ਲਾਉਂਦੇ।
ਉਹ ਸਾਨੂੰ ਐਗਜ਼ਾਮਪਲ ਦੱਸਦੇ ਆ ਵੀ ਸਾਡੇ ਬੱਚਾ ਫਲਾਣੀ ਜਗ੍ਹਾ ਗਿਆ, ਉੱਥੇ ਡਿਸਟਰਬ ਹੋ ਗਿਆ ਜੀ, ਸਾਡਾ ਬੱਚਾ ਫਲਾਣੀ ਜਗ੍ਹਾ ਗਿਆ, ਉੱਥੇ ਰੋਈ ਜਾਂਦਾ ਜੀ।
ਹੂੰ। ਹੂੰ।
ਤਾਂ ਉਹ ਦੱਸਦੇ ਨੇ ਜੀ ਸਾਰਾ ਕੁਝ।
ਹੂੰ, ਰੋਂਦੇ ਨੇ ਬੱਚੇ। ਹੂੰ। ਹਾਲਾਂਕਿ ਅ, ਪੇਰੈਂਟਸ ਬੱਚੇ ਨਾਲ ਲਗਾਵ ਜ਼ਿਆਦਾ ਰੱਖਣ ਲੱਗ ਗਏ, ਬੱਚੇ ਨੂੰ ਬਾਹਰ ਕੱਢ ਕੇ ਰਾਜੀ ਨਹੀਂ ਹਨਾ, ਬਾਹਲੀ ਕੇਅਰ
ਹਾਂਜੀ, ਹਾਂਜੀ, ਨਹੀਂ ਬੱਚੇ ਨੂੰ ਨਾ ਮਾੜੀ ਮਾੜੀ ਗੱਲ ਦੇ ਉੱਤੇ ਬਹੁਤ ਜ਼ਿਆਦਾ ਹੋ ਰਿਹਾ।
ਬਹੁਤ ਉਹ ਕਰ ਰੱਖਿਆ।
ਉਹਦੇ 'ਚ ਨਾ ਅਮਰਿੰਦਰ ਜੀ ਇੱਕ ਹੋਰ ਬਹੁਤ ਵੱਡੀ ਸਮੱਸਿਆ ਜਿਹੜੀ ਸਾਡੇ ਸਮਾਜ 'ਚ ਆਈ ਹੈ ਵੀ ਇੱਕ ਨਾ ਉਹ ਨਾਅਰਾ ਚੱਲਿਆ ਸੀ, ਹਮ ਦੋ ਹਮਾਰੇ ਦੋ, ਉਹ ਮਤਲਬ ਕਿ ਉਹ ਤੇ ਮੈਨੂੰ ਐਂ ਲੱਗਦਾ ਵੀ ਪੰਜਾਬੀਆਂ ਨੇ ਜ਼ਿਆਦਾ ਗੌਰ ਕੀਤੀ ਆ, ਬਾਕੀ ਦਾ ਕਿਸੇ ਨੇ ਪਰਵਾਹ ਨਹੀਂ ਕੀਤੀ।
ਹੂੰ ਹਮਾਰੇ ਦੋ, ਹੁਣ ਬਾਕੀ ਨਹੀਂ ਕਰੀ ਜੀ।
ਅਸੀਂ ਫਿਰ ਉਹਨਾਂ ਕੀ ਹੋਇਆ ਕਿ ਹਮ ਦੋ ਹਮਾਰੇ ਦੋ, ਹੁਣ ਕੀ ਹੋ ਅਸੀਂ ਹੋਰ ਅੱਗੇ ਸਿਆਣੇ ਹੋ ਗਏ ਵੀ ਹੁਣ ਹਮ ਦੋ ਹਮਾਰਾ ਇੱਕ, ਤੇ ਫਿਰ ਅਸੀਂ ਉਸ ਚੀਜ਼ ਨੂੰ ਲੈ ਕੇ ਵੀ ਅਸੀਂ ਕਿਤੇ ਨਾ ਕਿਤੇ ਹੁਣ ਡਰ ਗਏ।
ਹੂੰ ਇੱਕ ਰਹਿ ਗਏ ਜੀ, ਡਰ ਗਏ ਜੀ,
ਹੁਣ ਅਸੀਂ ਸੋਚਦੇ ਹਾਂ ਵੀ ਬੱਚਾ ਬਾਹਰ ਹੀ ਨਾ ਕੱਢੀਏ, ਪਰ ਹੁਣ ਜੇ ਬਾਹਰ ਨਹੀਂ ਕੱਢੋਗੇ ਤਾਂ ਤੁਸੀਂ ਪਿੰਜਰੇ ਦਾ ਸ਼ੇਰ ਬਣਾ ਲਓਗੇ।
ਬਾਹਰ ਹੀ ਨਾ ਕੱਢੀਏ, ਪਿੰਜਰੇ ਦਾ ਸ਼ੇਰ ਬਣਾ ਦੂੰਗੇ, ਸ਼ੇਰ ਬਣਾ ਪਿੰਜਰੇ ਦਾ।
ਉੱਦਾਂ ਤਾਂ ਥਾਪੀ ਦੇਣੀ ਹੈ ਸ਼ੇਰ ਬਣ, ਪਰ ਸ਼ੇਰ ਕਿਹੜਾ ਬਣ, ਪਿੰਜਰੇ ਦਾ ਬਣ ਜਾਂ ਜੰਗਲ ਦਾ ਬਣ?
ਹੂੰ
ਪਿੰਜਰੇ ਦੇ ਸ਼ੇਰ ਨੂੰ ਤਾਂ ਸਰਕਸ ਵਾਲੇ ਓਨਾ ਚਿਰ ਹੀ ਰੱਖਦੇ ਨੇ ਜਿੰਨਾ ਚਿਰ ਉਹ ਕੁਛ ਕਰ ਪਾਉਂਦਾ, ਤੇ ਜਿੱਦਣ ਉਹ ਕੁਛ ਨਹੀਂ ਕਰ ਪਾਉਂਦਾ ਉਹ ਖੋਲ੍ਹ ਕੇ ਪਿੰਜਰਾ ਜੰਗਲ 'ਚ ਛੱਡ ਦਿੰਦੇ ਨੇ।
ਕਰ ਪਾਉਂਦਾ ਜੀ।
ਤੇ ਉਹ ਜਿਹੜਾ ਸ਼ੇਰ ਹੈ ਨਾ, ਉਹਨੂੰ ਸ਼ੇਰ ਉਸ ਜੰਗਲ ਵਾਲੇ ਸ਼ੇਰ ਜਿਹੜੇ ਆ ਉਹ ਪਿੰਜਰੇ ਦੇ ਸ਼ੇਰ ਨੂੰ ਸ਼ੇਰ ਹੀ ਖਾ ਜਾਂਦਾ ਫਿਰ।
ਹੂੰ ਸ਼ੇਰ ਹੀ ਖਾ ਜਾਂਦਾ, ਹੋਰ ਜਾਨਵਰ ਵੀ ਖਾ ਸਕਦੇ ਆ ਜਦੋਂ ਉਹ 'ਚ ਹਿੰਮਤ ਹੀ ਨਹੀਂ।
ਉਹ ਸਰਵਾਈਵਲ ਮਤਲਬ ਕਿ ਉਹ ਪਿੰਜਰੇ 'ਚ ਰਹਿ ਗਿਆ ਤਾਂ ਸਰਵਾਈਵਲ ਘੁੰਮ ਜਾਂਦਾ, ਤਾਂ ਸਰਵਾਈਵਲ ਹੀ ਭੁੱਲ ਗਿਆ ਜੀ।
ਹੂੰ ਕਿੱਦਾਂ ਕਰੂਗਾ ਉਹ?
ਇਹ ਸੇਮ ਚੀਜ਼ ਹੈ, ਜੇ ਤੁਸੀਂ ਆਪਣੇ ਬੱਚੇ ਨੂੰ ਅੰਦਰ ਹੀ ਰੱਖ ਲਿਆ, ਘਰੇ ਰੱਖ ਲਿਆ, ਤਾਂ ਲਾਈਫ ਦੀ ਸਰਵਾਈਵਲ ਭੁੱਲ ਜਾਊਗਾ।
ਹੂੰ ਹੂੰ ਭੁੱਲ ਜੂਗਾ। ਇੱਕ ਪੰਜਾਬ 'ਚ ਮਾਹੌਲ ਬੜਾ ਉਹ ਹੋ ਰਿਹਾ ਜੀ ਹਨਾ ਅੱਜ ਕੱਲ੍ਹ, ਜਿੱਦਾਂ ਵਰਿੰਦਰ ਘੁੰਮਣ ਜੀ ਗਏ ਨੇ ਅਤੇ ਹੋਰ ਕਈ ਆਪਣੀ ਮਹਾਨ ਹਸਤੀਆਂ ਚੱਲੀਆਂ ਗਈਆਂ, ਕੀ ਲੱਗਦਾ ਵੀ ਜਿਹੜਾ ਆਪਣਾ ਰੁਝਾਨ ਬਾਹਰ ਵਾਲਾ ਬਣਿਆ ਕਿਤੇ ਨਾ ਕਿਤੇ ਹੁਣ ਸਹੀ ਵੀ ਆ, ਉਹ ਆਪਣੀ ਇੱਥੇ ਲਾਈਫ ਸਿਕਿਉਰ ਨਹੀਂ ਹੋ ਰਹੀ ਗੀ,
ਨਹੀਂ, ਅਸਲ 'ਚ ਪੇਰੈਂਟਸ ਨੇ ਬੱਚੇ ਭੇਜਣੇ ਹੀ ਤਾਂ ਸ਼ੁਰੂ ਕਰੇ। ਮੰਨ ਲਓ ਇੱਕ ਮਾਤੜ ਤਾਂ ਭੇਜ ਰਿਹਾ ਵੀ ਉਹਦੇ ਰੁਜ਼ਗਾਰ ਦੀ ਲੋੜ ਹੈ, ਤੁਸੀਂ ਦੇਖੋਗੇ ਉੱਥੇ ਸੌ ਸੌ ਕਿੱਲਿਆਂ ਵਾਲੇ ਬੈਠੇ ਨੇ।
ਤਾਂ ਹੀ ਕਰੇ ਨੇ ਭੇੜ ਰਿਹਾ। ਹੂੰ ਬੈਠੇ ਨੇ, ਹਾਂ।
ਤੇ ਉਹਦਾ ਕਾਰਨ ਇਹੀ ਸੀ ਨਾ ਵੀ ਕਿਤੇ ਨਾ ਕਿਤੇ ਸੇਫਟੀ ਐਂਡ ਸਿਕਿਉਰਿਟੀ ਤੋਂ ਪੇਰੈਂਟਸ ਜਿਹੜਾ ਸੀ ਉਹ ਘਬਰਾ ਗਿਆ, ਤੇ ਪੇਰੈਂਟਸ ਨੂੰ ਲੱਗਿਆ ਵੀ ਸਾਡਾ ਬੱਚਾ ਬਾਹਰ ਜਾ ਕੇ ਸਿਕਿਉਰ ਹੈ।
ਹੂੰ ਪੇਰੈਂਟਸ ਕਰ ਬਾਹਰ ਜਾ ਕੇ। ਹੂੰ ਬੱਚੇ ਆਪ ਕਹਿੰਦੇ ਨੇ ਪਲੱਸ ਟੂ ਤੋਂ ਬਾਅਦ ਅਸੀਂ ਰਹਿਣਾ ਨਹੀਂ ਉਰੇ, ਉਹਨਾਂ ਨੂੰ ਐਡਜਸਟ ਨਹੀਂ ਹੋ ਪਾ ਰਹੇ ਉਰੇ।
ਯੈਸ, ਤਾਂ ਉਹ ਉਹ ਕਿਤੇ ਨਾ ਕਿਤੇ ਉਹ ਕਿਤੇ ਨਾ ਕਿਤੇ ਜਿਹੜੀ ਇਹ ਚੀਜ਼ ਹੈ ਉਹ ਨਲਾਇਕੀ ਹੈ ਜੀ, ਉਹ ਸਾਡੇ ਸਿਸਟਮ ਦੀ ਨਲਾਇਕੀ ਹੈ।
ਹੂੰ
ਮਤਲਬ ਕਿ ਸਾਡੀਆਂ ਸਰਕਾਰਾਂ ਦੀ ਨਲਾਇਕੀ ਲਾ ਲਓ, ਸਾਡੇ ਸਿਸਟਮ ਦੀ ਨਲਾਇਕੀ ਲਾ ਲਓ, ਕਿਤੇ ਨਾ ਕਿਤੇ ਨਲਾਇਕੀ ਹੈ ਕਿ ਅਸੀਂ ਆਪਣੇ ਯੂਥ ਨੂੰ ਇੱਥੇ ਨਹੀਂ ਸਾਂਭ ਪਾਏ, ਉਹਨਾਂ ਨੂੰ ਨਹੀਂ ਪ੍ਰੋਡਕਟ ਕਰ ਪਾਏ।
ਹੂੰ
ਹੁਣ ਆ ਮਤਲਬ ਕਿ ਹੁਣ ਤੁਸੀਂ ਰੌਲਾ ਤਾਂ ਪਾਈ ਆ ਵੀ ਐਨ ਆਰ ਆਈ ਵਾਪਸ ਆਉਣ ਆ, ਹੁਣ ਜੇ ਤੁਸੀਂ ਆਹ ਨੌ ਦੋ ਚਾਰ ਨੌ ਨੇ ਗਿਣ ਲਓ, ਉਹ ਐਨ ਆਰ ਆਈ ਵਾਪਸ ਆਏ ਸੀਗੇ ਮਰਲੇ ਵਿਚਾਰੇ।
ਹੂੰ ਹੂੰ ਮਰ ਲਏ ਵਿਚਾਰੇ, ਧੱਕਾ ਹੋਇਆ।
ਸੋ ਇਸ ਕਰਕੇ ਉਹ ਉਹ ਤਾਂ ਇੱਕ ਨਾ ਕਿਤੇ ਨਾ ਕਿਤੇ ਅਨਸਿਕਿਉਰ ਫੇਸ ਕੀਤਾ ਪੇਰੈਂਟਸ ਨੇ, ਦੇਖਿਆ ਵੀ ਇੱਥੇ ਬੱਚਾ ਸਾਡਾ ਅਨਸਿਕਿਉਰ ਹੈ। ਹੁਣ ਚਾਹੇ ਤੁਸੀਂ ਇਹੋ ਜਿਹਾ ਕੁਛ ਲਾ ਲਓ, ਮਾਰ ਧਾੜ ਲੁੱਟਾਂ ਖੋਹਾਂ ਲਾ ਲਓ, ਅਤੇ ਤੁਸੀਂ ਚਾਹੇ ਗੈਂਗਸਟਰ ਲਾ ਲਓ, ਚਾਹੇ ਆਹ ਤੁਸੀਂ ਨਸ਼ਾ ਲਾ ਲਓ, ਅਤੇ ਉਹ ਸਾਰੇ ਉਹ ਸਾਰੇ ਪੁਆਇੰਟ ਹੀ ਅਨਸਿਕਿਉਰ ਸੀਗੇ।
ਹੂੰ ਹੂੰ ਨਸ਼ੇ ਦਾ ਨਸ਼ੇ ਦਾ ਲਾ ਲਓ ਸਭ ਤੋਂ ਵੱਡਾ।
ਅਤੇ ਉਹ ਚੰਗੇ ਚੰਗੇ ਪਰਿਵਾਰਾਂ ਨੇ ਵੀ ਆਪਣੇ ਬੱਚੇ ਬਾਹਰ ਭੇਜਤੇ ਜਿਹੜੇ ਕਿ ਇੱਥੇ ਸੈਟਲ ਹੋ ਸਕਦੇ ਸੀਗੇ, ਜਿੰਨਾ ਕੋਲ ਇੱਥੇ ਕਾਰੋਬਾਰ ਸੀਗੇ।
ਹੂੰ ਬਾਹਰ ਭੇਜੇ। ਹੂੰ ਹਾਂਜੀ
ਸੋ ਉਹ ਉਹ ਚੀਜ਼ਾਂ ਤਾਂ ਕਿਤੇ ਨਾ ਕਿਤੇ ਕਰ ਹੀ ਰਹੀਆਂ ਨੇ ਨਾ ਸਿਸਟਮ ਤੋਂ।
ਕਰ ਹੀ ਰਹੀਆਂ ਨੇ।
ਇਹ ਬਹੁਤ ਵੱਡੀ ਨਲਾਇਕੀ ਹੈ ਸਾਡੇ ਸਿਸਟਮ ਦੀ, ਸਾਡੀਆਂ ਸਰਕਾਰਾਂ ਸੀ ਨਹੀਂ ਯੂਥ ਨੂੰ ਸਾਂਭ ਪਾ ਰਹੇ।
ਹੂੰ
ਅਸਲ 'ਚ ਹੈ ਕੀ ਹੈ, ਤੁਸੀਂ ਯੂਥ ਨੂੰ ਇੱਥੇ ਐਕਟੀਵਿਟੀ ਵੀ ਕਿਹੜੀ ਦੇ ਰਹੇ ਹੋ?
ਕਿਹੜੀ ਦੇ ਰਹੇ ਹੋ? ਜੋਬਸ ਜੋਬ
ਗੱਲਾਂ ਹੀ ਨੇ ਮਤਲਬ ਕਿ ਹਾਂ ਤੁਸੀਂ ਬੱਚਾ ਕਰ ਵੀ ਕੀ, ਕੁਛ ਵੀ ਨਹੀਂ, ਤੁਸੀਂ ਬੱਚੇ ਤੁਹਾਡੇ ਕੋਲ ਇਸ ਟਾਈਮ ਤੁਸੀਂ ਐਕਟੀਵਿਟੀ ਖਤਮ ਹੀ ਕਰਤੀ।
ਕਰਤੀਆਂ ਜੀ, ਦੇਖਦੇ ਹਾਂ ਸਰ।
ਮਤਲਬ ਕਿ ਅੱਜ ਦਾ ਜਿਹੜਾ ਪੇਰੈਂਟਸ ਹੈ, ਜਿੰਨੇ ਵੀ ਅੱਜ ਪੇਰੈਂਟਸ ਨੇ, ਉਹ ਪੇਰੈਂਟਸ ਕੀ ਨਹੀਂ ਖੇਡੇ?
ਹੂੰ
ਉਹਨਾਂ ਨੇ ਆ ਭੰਡਾ ਭੰਡਾਰੀਆ ਨਹੀਂ ਖੇਡਿਆ, ਉਹਨਾਂ ਨੇ ਆ ਸਟਾਪੂ ਨਹੀਂ ਖੇਡੇ, ਉਹਨਾਂ ਨੇ ਆ ਸਾਰਾ ਕੁਛ ਨਹੀਂ ਖੇਡਿਆ, ਉਹ ਸਾਰਾ ਕੁਛ ਖੇਡ ਕੇ ਇੱਥੋਂ ਤੱਕ ਆਏ ਨੇ।
ਖੇਡੀਆਂ ਖੇਡੀਆਂ ਸਭ ਕਰਵਾਏ, ਸਭ ਕੀਤਾ ਜੀ। ਹੂੰ ਇੱਥੇ ਤੱਕ ਆਇਆ।
ਅੱਜ ਉਹਨਾਂ ਨੇ ਬੱਚਿਆਂ ਨੂੰ ਅੰਦਰ ਡੱਕਤਾ, ਕੀ ਉਹਨਾਂ ਨੇ ਆਪਣੇ ਪਰਿਵਾਰਾਂ 'ਚ ਰਿਸ਼ਤੇ ਨਹੀਂ ਨਿਭਾਏ? ਸਾਰਾ ਕੁਝ ਕਰਿਆ, ਲੇਕਿਨ ਅੱਜ ਅਸੀਂ ਬੱਚੇ ਨੂੰ ਕਹਿ ਤਾ ਉਹਦੇ ਕੋਲ ਨਹੀਂ ਜਾਣਾ, ਇਹਦੇ ਕੋਲ ਨਹੀਂ ਜਾਣਾ, ਇੰਨਾ ਕੁ ਉਹਦੇ ਨਾਲ ਵਰਤਣਾ, ਓਨਾ ਕੁ ਉਹਦੇ ਨਾਲ ਵਰਤਣਾ।
ਸੁੱਖ ਨਾਲ ਵੱਡੇ ਪਰਿਵਾਰ ਸੀ, ਆਂਢ ਗੁਆਂਢ ਵੀ ਪਰਿਵਾਰ ਹੀ ਬਣਿਆ ਹੋਇਆ ਸੀ।
ਵੱਡੇ, ਹਾਂਜੀ, ਉਹ ਤੇ ਬੱਚੇ ਤੋਂ ਤੁਸੀਂ ਐਕਟੀਵਿਟੀ ਖੋਹ ਲਈ, ਉਹਦੀਆਂ ਛੋਟੀਆਂ ਗੇਮਾਂ ਖੋਹ ਲਈਆਂ, ਉਹ bhanda bhandariya ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ, ਉਹ ਸਾਰੇ ਅੱਜ ਅੱਜ ਆ ਕੇ ਪਤਾ ਲੱਗਦਾ ਉਹ ਕੋਈ ਗੇਮ ਥੋੜਾ ਸੀ, ਲਾਈਫ ਦਾ ਪ੍ਰਿੰਸੀਪਲ ਸੀ, ਵੀ ਤੁਹਾਨੂੰ ਪਤਾ ਲੱਗਦਾ ਹੁਣ ਵੀ, ਹੁਣ ਵੀ ਦੇਖੀਦਾ ਕਈ ਵਾਰ ਵੀ ਜਿੰਨਾ ਕੁ ਕੰਮ ਨਿਬੇੜ ਕੇ ਸੋਈਦਾ, ਸਵੇਰੇ ਫੇਰ ਤਿਆਰ ਤੁਸੀਂ ਤੋ ਇਹ ਸਾਰਾ ਕੁਝ ਹੀ ਡਿਪੈਂਡ ਕਰਦਾ ਨਾ ਵੀ ਅੱਜ ਜਿਹੜਾ ਬੱਚਾ ਤੁਸੀਂ ਕਿਵੇਂ ਤਿਆਰ ਕਰਨਾ।
ਲਾਈਫ ਦਾ ਪ੍ਰਿੰਸੀਪਲ ਸੀ। ਫੇਰ ਤਿਆਰ ਹੋ ਜਾਂਦਾ, ਨਿਬੜਦੇ ਹੀ ਨਹੀਂ ਕੰਮ ਜੀ। ਕਿਵੇਂ ਤਿਆਰ।